ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਜੇਸ਼ ਕੁਮਾਰ, ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਅਹ ਰੱਬ ਅੱਗੇ ਬੇਨਤੀ ਹੈ ਜੀ, ਤੁਹਾਡੇ ਤੁਹਾਡੇ ਪਰਿਵਾਰ ਦੇ ਸਿਰਾਂ ਤੇ ਹਮੇਸ਼ਾ ਉਹਦਾ ਮਿਹਰ ਭਰਿਆ ਹੱਥ ਰੱਖੇ। ਹਰ ਰੋਜ਼ ਦੀ ਤਰ੍ਹਾਂ ਦੋਸਤੋ, ਅਹ ਪੱਤਰਕਾਰਤਾ ਖੇਤਰ ਦੀ ਮੇਰੀ ਬੇਟੀ ਵਿਦਿਆਰਥਣ ਹੈ ਤੀ- ਤੀਜੇ ਸਾਲ ਦੀ, ਹਰ ਰੋਜ਼ ਦੀ ਤਰ੍ਹਾਂ ਮੇਰੇ ਨਾਲ ਹੈ। ਤਾਂ ਖਬਰਾਂ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਹਰ ਵਾਰ ਦੀ ਤਰ੍ਹਾਂ ਬੇਨਤੀ ਹੈ ਜੀ ਕਿ ਸਾਡੇ ਸੋਸ਼ਲ ਮੀਡੀਆ ਦੋ ਪਲੇਟਫਾਰਮ ਹੈ ਜੀ, ਫੇਸਬੁੱਕ, ਇੰਸਟਾਗ੍ਰਾਮ ਤੇ ਹੈ ਜੀ P B C Punjab, YouTube ਤੇ P B C Punjabi. ਤੁਹਾਡਾ ਅਖਬਾਰ YouTube, Facebook, Instagram ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ। ਤੁਹਾਡਾ ਅਖਬਾਰ ਜੇ ਤੁਸੀਂ ਪੰਜਾਬੀ ਟਾਈਪ ਕਰੋਗੇ ਤਾਂ YouTube, Facebook, Instagram ਤੇ ਤੁਹਾਡੇ ਸਾਹਮਣੇ ਆ ਜਾਵੇਗਾ P B C Punjab, P B C Punjabi English 'ਚ। ਤਾਂ ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ, ਇਹਨਾਂ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰਿਆ ਕਰੋ ਦੋਸਤੋ। ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਹਰ ਇੱਕ ਖਬਰ ਹੈ ਜਿਹੜੀ ਉਹ ਸਮੇਂ ਸਿਰ ਮਿਲਦੀ ਰਹੇ, ਤੇ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ ਦੋਸਤੋ। ਸਾਡੀ ਇਹ ਬੇਨਤੀ ਜ਼ਰੂਰ ਪ੍ਰਵਾਨ ਕਰੋ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੱਧ ਤੋਂ ਵੱਧ ਕਰੋ। ਤੁਹਾਡਾ ਇੱਕ ਸਬਸਕ੍ਰਾਈਬ ਹੈ ਸਾਡੀ ਬਹੁਤ ਵੱਡੀ ਐਨਰਜੀ ਦਾ ਕੰਮ ਕਰਦਾ। ਤਾਂ ਖਬਰਾਂ ਅੱਗੇ ਵਧਾਉਂਦੇ ਹਾਂ ਦੋਸਤੋ। ਬੇਟਾ, ਕੀ ਖਬਰ ਹੈ ਜਿਹੜੀ ਆਪਾਂ ਦਰਸ਼ਕਾਂ ਨਾਲ ਸਾਂਝੀ ਕਰਨੀ ਹੈ?
ਬਾਬਾ, ਪੰਜਾਬ ਸਰਕਾਰ ਵੱਲੋਂ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਕਿ ਉਹ ਨਸ਼ੇ ਵਿਰੁੱਧ ਚਲਾ ਰਹੇ ਹੈ, ਹਨਾ?
ਹੂੰ ਯੁੱਧ ਨਸ਼ਾ ਵਿਰੁੱਧ। ਬਿਲਕੁਲ ਬਿਲਕੁਲ ਜੀ।
ਪਰ ਹਰ ਰੋਜ਼ ਪੰਜਾਬ ਦੇ ਵਿੱਚ ਨਸ਼ੇ ਦੀ ਓਵਰਡੋਜ਼ ਦੇ ਨਾਲ ਕਈ ਨੌਜਵਾਨ ਨੇ ਜਿਹੜੇ ਉਹ ਮਰ ਰਹੇ ਹਨ, ਜਦ ਕਿ ਸਰਕਾਰ ਦਾ ਇਹ ਕਹਿਣਾ ਹੈ ਵੀ ਨਸ਼ਾ ਤਸਕਰਾਂ ਨੂੰ ਅਸੀਂ ਪਕੜ ਕੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਹੈ।
ਬਿਲਕੁਲ। ਬਿਲਕੁਲ, ਹਜ਼ਾਰਾਂ ਐਫ I R ਵੀ ਦਰਜ ਹੋ ਚੁੱਕੀਆਂ, ਹਜ਼ਾਰਾਂ ਦੀ ਗਿਣਤੀ 'ਚ ਕਹਿੰਦੇ ਆ ਵੀ ਅਸੀਂ ਨਸ਼ਾ ਤਸਕਰ ਵੀ ਗ੍ਰਿਫਤਾਰ ਲਿਆ।
ਹਜ਼ਾਰਾਂ ਐਫ I R ਵੀ ਦਰਜ ਹੋ ਚੁੱਕੀਆਂ ਨੇ, ਨਸ਼ਾ ਤਸਕਰ ਵੀ ਗ੍ਰਿਫਤਾਰ ਕੀਤੇ ਹੈ।
ਬਿਲਕੁਲ ਬਿਲਕੁਲ ਬੇਟਾ।
ਪਰ ਅਗਰ ਨਸ਼ਾ ਤਸਕਰ ਸਾਰੇ ਗ੍ਰਿਫਤਾਰ ਹੋ ਚੁੱਕੇ ਹਨ, ਉਹਨਾਂ ਤੇ ਮੁਹਿੰਮ ਚੱਲ ਰਹੀ ਹੈ, ਫਿਰ ਲੋਕ ਓਵਰਡੋਜ਼ ਨਾਲ ਕਿਵੇਂ ਮਰ ਰਹੇ ਹਨ ਨਸ਼ੇ ਦੀ?
ਹਾਂ, ਇਹ ਇੱਕ ਬਹੁਤ ਵੱਡਾ ਸਵਾਲ ਹੈ ਦੋਸਤੋ, ਇਸ 'ਚ ਕੋਈ ਦੋ ਰਾਏ ਨਹੀਂ ਹੈ। ਅ, ਤਕਰੀਬਨ ਮਾਰਚ ਮਹੀਨੇ ਦੀ ਅ, ਜੋ ਪੰਜਾਬ ਦੀ ਭਗਵੰਤ ਮਾਨ ਸਰਕਾਰ ਦੇ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਛੇੜੀ ਹੋਈ ਹੈ, ਨੋ ਡਾਊਟ ਸਰਕਾਰ ਦੇ ਵੱਲੋਂ, ਪੰਜਾਬ ਪੁਲਿਸ ਦੇ ਵੱਲੋਂ ਨਸ਼ੇ ਤੇ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਸ 'ਚ ਵੀ ਕੋਈ ਦੋ ਰਾਏ ਨਹੀਂ ਹੈ ਕਿ ਹਰ ਰੋਜ਼, ਤਕਰੀਬਨ ਹਰ ਰੋਜ਼ ਹੀ ਬੇਟਾ, ਕੀ ਕਹਿਣਾ ਵੀ ਇੱਕ ਦੋ ਦਿਨ ਪਾਸੇ ਆਸੇ ਹੋ ਜਾਣ, ਅਦਰਵਾਈਜ਼ ਗੱਲ ਇਹ ਹੈ ਵੀ ਜੋ ਸੋਸ਼ਲ ਮੀਡੀਆ ਤੋਂ ਪਤਾ ਲੱਗਦਾ ਹੈ ਜਾਂ ਖਬਰਾਂ ਤੋਂ ਪਤਾ ਲੱਗਦਾ ਹੈ ਵੀ ਹਰ ਰੋਜ਼ ਤਕਰੀਬਨ ਪੰਜਾਬ ਦੇ ਕਿਸੇ ਨਾ ਕਿਸੇ ਖਿੱਤੇ ਦੇ ਵਿੱਚ, ਕਿਸੇ ਨਾ ਕਿਸੇ ਪਿੰਡ ਸ਼ਹਿਰ ਦੇ ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਮੌਤਾਂ ਲਗਾਤਾਰ ਹੋ ਰਹੀਆਂ। ਇਹ 'ਚ ਕੋਈ ਦੋ ਰਾਏ ਨਹੀਂ ਹੈਗੀ। ਸਾਡੇ ਬਹੁਤ ਸੀਨੀਅਰ ਪੱਤਰਕਾਰ ਨੇ ਦਾਨੇ ਵਾਲੀਆ ਸਾਹਿਬ, ਬਠਿੰਡੇ ਤੋਂ ਨੇਗੇ, ਉਹਨਾਂ ਨੇ ਵੀ ਪਿੱਛੇ ਜੇ ਇੱਕ ਆਪਦੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਪਾਈ ਸੀ ਕਿ ਕੁਛ ਦਿਨਾਂ ਦੀ ਪੰਜ ਨੌਜਵਾਨਾਂ ਦੀ ਮੌਤ ਆ ਜਿਹੜੀ ਨਸ਼ੇ ਦੀ ਓਵਰਡੋਜ਼ ਕਾਰਨ ਹੋਈ ਹੈ। ਫਿਰ ਇੱਕ ਅਸੀਂ ਭਦੌੜ ਇੱਕ ਵੀਡੀਓ ਵਾਇਰਲ ਹੁੰਦੀ ਦੇਖੀ ਸੀ ਕਿ ਦੋ ਨੌਜਵਾਨ ਆ ਜਿਹੜੇ ਉਹ ਅਹ, ਕਿਸੇ ਡਰੇਨ ਦੇ ਕਿਨਾਰੇ ਪਏ ਸੀਗੇ, ਜਿਹ 'ਚੋਂ ਇੱਕ ਮੁੰਡੇ ਦੇ ਤਾਂ ਸਿਰਿੰਜ ਲੱਗੀ ਹੋਈ ਸੀਗੀ, ਉਹ ਬੇਹੋਸ਼ ਪਿਆ ਰਿਹਾ ਸੀਗਾ। ਤਕਰੀਬਨ ਪੰਦਰਾਂ ਮਿੰਟ ਵੀਡੀਓ ਬਣਦੀ ਰਹੀ ਹੈ, ਉਹ ਮੁੰਡੇ ਨੂੰ ਹੋਸ਼ ਨਹੀਂ ਆਇਆ ਸੀ, ਜਦਕਿ ਦੂਜਾ ਮੁੰਡਾ ਹੋਸ਼ 'ਚ ਆ ਗਿਆ ਸੀਗਾ। ਉਸ ਤੋਂ ਬਾਅਦ ਹੋਰ ਬਹੁਤ ਸਾਰੀਆਂ ਇਹੋ ਜਿਹੀਆਂ ਉਦਾਹਰਨਾਂ ਨੇਗੀਆਂ ਵੀ ਜਿਹੜੀਆਂ ਹਰ ਰੋਜ਼ ਹੀ ਅਸੀਂ ਦੇਖਦੇ ਹਾਂ ਵੀ ਨਸ਼ੇ ਦੀ ਓਵਰਡੋਜ਼ ਦੇ ਕਾਰਨ ਨੌਜਵਾਨਾਂ ਦੀ ਮੌਤ ਹੋ ਰਹੀ ਹੈ।
ਮੌਤ ਹੋ ਗਈ।
ਇੱਥੇ ਇੱਕ ਬਹੁਤ ਵੱਡੀ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਦਾ ਦੋਸਤੋ, ਅ, ਵੈਸੇ ਨਾ ਇਹਦੇ ਅ, ਸੰਬੰਧੀ ਅ, ਜੋ ਅ, ਅੱਗੇ ਤੁਹਾਨੂੰ ਕੁਛ ਕੁ ਦਿਨਾਂ 'ਚ ਮੈਂ ਜਾਣਕਾਰੀ ਇਕੱਠੀ ਕਰ ਰਿਹਾ ਇਸ ਮਾਮਲੇ ਦੇ ਵਿੱਚ। ਇੱਕ ਬਹੁਤ ਵੱਡਾ ਬੇਟਾ ਇੱਕ ਪੰਜਾਬ ਦੇ ਲਈ ਨਾ ਇੱਕ ਡਰਾਉਣ ਵਾਲੀ ਗੱਲ ਹੈ, ਜਿਹੜੀ ਡਰਾਉਣੀ ਗੱਲ ਹੈ ਉਹ ਬਹੁਤ ਵੱਡੀ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਕਾਲਾ ਪੀਲੀਆ ਤੇ ਏਡਜ਼, ਇਹ ਦੋ ਬਿਮਾਰੀਆਂ ਨਾਲ ਸਾਡੇ ਵੱਡੇ ਪੱਧਰ ਤੇ ਨੌਜਵਾਨ ਪੀੜਤ ਨੇਗੇ, ਬਹੁਤ ਵੱਡੇ ਪੱਧਰ ਤੇ।
ਮੈਂ ਇਹਦੇ ਬਾਰੇ ਨਾ ਜਾਣਕਾਰੀ ਹੈ ਜਿਹੜੀ ਇਕੱਠੀ ਕਰ ਰਿਹਾ ਨੂੰ ਥੋੜ੍ਹਾ ਸਮਾਂ ਲੱਗੂਗਾ ਮੈਨੂੰ ਇਕੱਠੀ ਕਰਨ ਨੂੰ, ਕਿਉਂਕਿ ਪੂਰੇ ਪੰਜਾਬ ਤੋਂ ਇਕੱਠੀ ਕਰਨੀ ਹੈ ਜਾਣਕਾਰੀ। ਪਰ ਜੋ ਮੈਨੂੰ ਗੱਲ ਪਤਾ ਲੱਗੀ ਹੈ, ਮੈਂ ਵਾਕਈ ਅੰਦਰੋਂ ਦਹਿਲ ਗਿਆ ਮੈਂ ਵੀ ਸਾਡੀ ਪੰਜਾਬ ਦੀ ਨੌਜਵਾਨੀ ਕਿੱਧਰ ਜਾ ਰਹੀ ਹੈ। ਤਾਂ ਮੈਨੂੰ ਇਹ ਪਤਾ ਲੱਗਿਆ ਵੀ ਪੰਜਾਬ ਦੇ ਵਿੱਚ ਕਾਲਾ ਪੀਲੀਆ ਤੇ ਏਡਜ਼ ਵਰਗੀਆਂ ਬਿਮਾਰੀਆਂ ਨੇ, ਜਿਹੜੀਆਂ ਘਾਤਕ ਬਿਮਾਰੀਆਂ ਨੇ, ਸਾਡੇ ਨੌਜਵਾਨ ਵੱਡੇ ਪੱਧਰ ਤੇ ਪੀੜਤ ਹੈ। ਆਪਦੇ ਪੱਧਰ ਤੇ ਮੈਂ ਇਹਦੀ ਘੋਖ ਵੀ ਕਰਨ ਦੀ ਕੋਸ਼ਿਸ਼ ਕੀਤੀ ਵੀ ਕਾਰਨ ਕੀ ਹੋ ਸਕਦਾ। ਇਹ ਕਹਿੰਦੇ ਵੀ ਜਿਹੜੇ ਕੋਈ ਨੌਜਵਾਨ ਚਿੱਟੇ ਵਗੈਰਾ ਦਾ ਸੇਵਨ ਕਰਦੇ ਆ ਜਾਂ ਸਰਿੰਜ ਵਗੈਰਾ ਲਾਉਂਦੇ ਆ, ਉਹ ਕੀ ਕਰਦੇ ਆ ਵੀ ਕਿਉਂਕਿ ਸਰਿੰਜ ਹੈ, ਹੁਣ ਪੰਜਾਬ ਸਰਕਾਰ ਨੇ ਬੈਨ ਲਾਇਆ ਹੋਇਆ ਵੀ ਕੋਈ ਵੀ ਮੈਡੀਕਲ ਵਾਲਾ ਸਰਿੰਜ ਨਹੀਂ ਵੇਚ ਸਕਦਾ without prescription doctor ਦੀ, ਠੀਕ ਹੈ, ਵਿਦਆਊਟ ਪਰਚੀ ਤੋਂ।
ਬੈਨ ਲਗਾਇਆ without prescription,
ਤਾਂ ਉਹ ਕੀ ਹੈ ਵੀ ਕਈ ਕਈ ਨੌਜਵਾਨ ਇੱਕ ਇੱਕ ਸਰਿੰਜ ਹੈ ਜਿਹੜੀ ਉਹ ਲਗਾ ਲੈਂਦੇ ਆ। ਉਹਦੇ ਨਾਲ ਕੀ ਹੈ ਵੀ ਮੰਨ ਲਓ ਕਿਸੇ ਨੂੰ ਇੱਕ ਬਿਮਾਰੀ ਹੈ ਤਾਂ ਉਹ ਜਿੰਨੇ ਲਗਾਉਣਗੇ ਸਭ 'ਚ ਫੈਲੂਗੀ ਉਹ ਬਿਮਾਰੀ ਹੈ ਜਿਹੜੀ।
ਸਭ ਦੇ ਵਿੱਚ ਜਾਏਗੀ, ਬਲੱਡ ਦੇ ਵਿੱਚ ਜਾਊਗੀ।
ਹਾਂ, ਇਹ ਬਹੁਤ ਵੱਡਾ ਕਾਰਨ ਪਤਾ ਲੱਗਿਆ ਇਹ ਤੇ ਮੈਂ ਲੱਗਿਆ ਹੋਇਆ ਤੇ ਅੰਕੜੇ ਮੈਂ ਇਕੱਠੇ ਕਰ ਰਿਹਾ ਵੀ ਪੰਜਾਬ ਪੱਧਰ ਤੇ, ਪਰ ਮੈਨੂੰ ਜੋ ਪਤਾ ਲੱਗੀ ਇਹ ਗੱਲ, ਬਹੁਤ ਡਰਾਉਣੇ ਅੰਕੜੇ ਸਾਹਮਣੇ ਆਉਣਗੇ ਇਸ ਮਾਮਲੇ ਦੇ ਵਿੱਚ, ਕਿਉਂਕਿ ਸਾਡਾ ਪੰਜਾਬ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ। ਇਹਨੂੰ ਮੰਨਿਆ ਜਾਂਦਾ ਸੀ ਪੰਜਾਬ ਨੂੰ ਬਹਾਦਰਾਂ ਦੀ ਧਰਤੀ ਹੈ ਵੀ ਸਭ ਤੋਂ ਵੱਧ ਦੇਸ਼ ਨੂੰ ਆਜ਼ਾਦੀ ਆਜ਼ਾਦੀ ਦੇ ਵੇਲੇ ਸਭ ਤੋਂ ਵੱਧ ਪੰਜਾਬੀਆਂ ਦੀਆਂ ਕੁਰਬਾਨੀਆਂ ਹੈ, ਠੀਕ ਹੈ ਜੀ।
ਬਹਾਦਰਾਂ ਦੀ
ਅੰਗਰੇਜ਼ਾਂ ਨਾਲ ਲੜਾਈ ਲੜਨ ਵੇਲੇ ਸਭ ਤੋਂ ਵੱਧ ਪੰਜਾਬੀਆਂ ਦੀਆਂ ਕੁਰਬਾਨੀਆਂ, ਸਭ ਤੋਂ ਵੱਧ ਕਾਲੇ ਪਾਣੀ ਦੀ ਸਜ਼ਾ ਆਜ਼ਾਦੀ ਵੇਲੇ ਪੰਜਾਬੀਆਂ ਨੇ ਕੱਟੀ ਹੈ।
ਪੰਜਾਬੀਆਂ
ਫਿਰ ਉਸ ਤੋਂ ਬਾਅਦ ਬਾਰਡਰਾਂ ਤੇ ਲੜਾਈ ਵੇਲੇ ਦੀ ਗੱਲ ਹੋਵੇ ਤਾਂ ਸਭ ਤੋਂ ਵੱਧ ਸਾਡੇ ਪੰਜਾਬੀਆਂ ਨੇ ਅੱਗੇ ਹੋ ਕੇ ਆਪਦਾ ਬਲੀਦਾਨ ਦਿੱਤਾ ਹੈ। ਤਾਂ ਗੱਲ ਇਹ ਹੈ ਵੀ ਕਿੱਧਰ ਨੂੰ ਜਾ ਰਿਹਾ, ਕੀ ਸਾਡੇ ਪੰਜਾਬ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਤਾਂ ਇਹਦੇ ਵਿੱਚ ਤੁਹਾਨੂੰ ਮੈਂ ਆਉਣ ਵਾਲੇ ਦਿਨਾਂ 'ਚ ਖੁਲਾਸੇ ਕਰੂੰਗਾ। ਤਾਂ ਵਾਪਸ ਮੁੱਦੇ ਤੇ ਆਉਣੇ ਆਪਾਂ ਕਿ ਪੰਜਾਬ ਦੇ ਵਿੱਚ ਬਿਲਕੁਲ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ। ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਪੁਲਿਸ ਦੇ ਵੱਲੋਂ ਵੱਡੇ ਪੱਧਰ ਤੇ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਵੀ ਜਾ ਰਹੀ ਹੈ। ਮੁੱਖ ਮੰਤਰੀ ਸਾਹਿਬ ਦੇ ਵੱਲੋਂ ਪਿਛਲੇ ਦਿਨੀ ਕਿਹਾ ਵੀ ਗਿਆ ਸੀ ਕਿ ਕਈ, ਮੇਰੇ ਕੋਲ ਐਕਚੁਅਲੀ ਫਿਗਰ ਮੇਰੇ ਧਿਆਨ 'ਚ ਨਹੀਂ ਹੈਗੀ, ਤਕਰੀਬਨ ਸੋਲਾਂ ਹਜ਼ਾਰ ਤੋਂ ਜ਼ਿਆਦਾ ਉਹਨਾਂ ਨੇ ਦੱਸਿਆ ਸੀ ਕਿ ਵੀ ਐਫ ਆਈ ਆਰ ਦਰਜ ਹੋ ਚੁੱਕੀਆਂ, ਕਈ ਹਜ਼ਾਰ ਨਸ਼ਾ ਤਸਕਰ ਗ੍ਰਿਫਤਾਰ ਹੋ ਚੁੱਕੇ ਹੈ, ਹੈਰੋਇਨ ਵਗੈਰਾ ਕਈ ਕਾਫੀ ਵੱਡੀ ਮਾਤਰਾ 'ਚ ਬਰਾਮਦ ਹੋਈ ਹੈ, ਹੋਰ ਜੋ ਨਸ਼ੀਲੇ ਪਦਾਰਥ ਉਹ ਬਰਾਮਦ ਹੋਏ ਹੈਗੇ ਹੈ। ਪਰ ਗੱਲ ਇੱਥੇ ਜ਼ਰੂਰ ਸੋਚਣ ਵਾਲੀ ਹੈਗੀ ਹੈ ਵੀ ਜੇਕਰ ਇੰਨੀ ਵੱਡੀ ਪੱਧਰ ਦੇ ਨਸ਼ੇ ਦੀ ਰਿਕਵਰੀ ਹੋਈ ਹੈ, ਨਸ਼ਾ ਤਸਕਰ ਗ੍ਰਿਫਤਾਰ ਹੋਏ ਨੇ, ਤਾਂ ਹਰ ਰੋਜ਼ ਸਾਡੇ ਨੌਜਵਾਨਾਂ ਦੀ ਮੌਤ ਹੋ ਕਿਉਂ ਰਹੀ ਹੈ?
ਓਵਰਡੋਜ਼ ਕਿਸ ਹਿਸਾਬ ਨਾਲ?
ਓਵਰਡੋਜ਼ ਕਿੱਥੋਂ ਆ ਰਿਹਾ ਉਹ ਨਸ਼ਾ ਕਿੱਥੋਂ ਆ ਰਿਹਾ? ਇਹਦਾ ਮਤਲਬ ਵੀ ਹੈ ਜੋ ਵੱਡੀਆਂ ਮੱਛੀਆਂ ਉਹਨਾਂ ਦੇ ਹੱਥ ਨਹੀਂ ਪਾਇਆ ਗਿਆ, ਕੋਈ ਨਾ ਕੋਈ ਲੂਪ ਹੋਲ ਤਾਂ ਹੈਗਾ ਹੀ ਹੈ ਨਾ ਬੇਟਾ।
ਕੋਈ ਨਾ ਕੋਈ ਲੂਪ ਹੋਲ ਪਿਆ,
ਜਦੋਂ ਨਸ਼ਾ ਮਾਰਕੀਟ ਦੇ ਵਿੱਚ ਆ ਰਿਹਾ, that means ਵੀ ਨਸ਼ਾ ਵੇਚਣ ਵਾਲੇ ਹੈਗੇ ਆ ਹਜੇ।
ਕੋਈ ਤਸਕਰ ਹੈਗਾ।
ਕਿਉਂਕਿ ਗੱਲ ਇਹ ਹੈ ਵੀ ਹੁਣ ਆਪਾਂ ਇਹ ਵੀ ਗੱਲ ਵੱਡੀ ਮੈਂ ਤੁਹਾਨੂੰ ਦਰਸ਼ਕਾਂ ਦੱਸਣਾ ਚਾਹੁੰਦਾ ਵੀ ਜੋ ਵੀ ਹਾਲੇ ਤੱਕ ਜਿੰਨੇ ਨਸ਼ਾ ਤਸਕਰ ਫੜੇ ਗਏ, ਕਿਸ ਤੋਂ ਦੋ ਗ੍ਰਾਮ ਬਰਾਮਦ ਹੋ ਗਿਆ ਜੀ, ਪੰਜ ਗ੍ਰਾਮ ਬਰਾਮਦ ਹੋ ਗਿਆ ਜੀ, ਦਸ ਗ੍ਰਾਮ ਬਰਾਮਦ ਹੋ ਗਿਆ ਜੀ, ਜਾਂ ਕੁਛ ਕਿਲੋ ਆਣੀਆਂ ਹੈਗੀਆਂ। ਹਾਲਾਂਕਿ ਪਿੱਛੇ ਜੇ ਮੁੱਖ ਮੰਤਰੀ ਸਾਹਿਬ ਨੇ ਆਜ਼ਾਦੀ ਦਿਹਾੜੇ ਤੇ ਐਲਾਨ ਕੀਤਾ ਸੀ, ਜਦੋਂ ਫਰੀਦਕੋਟ ਝੰਡਾ ਝੰਡਾ ਲਹਿਰਾਉਣ ਆਏ ਸੀਗੇ, ਤਾਂ ਉਹਨਾਂ ਨੇ ਕਿਹਾ ਸੀ ਵੀ ਇੱਕ ਕਿਲੋ ਤੋਂ ਉੱਪਰ ਜਿਹੜਾ ਵੀ ਕੋਈ ਆਈਓ ਇੱਕ ਕਿਲੋ ਤੋਂ ਉੱਪਰ ਹੈਰੋਇਨ ਦੀ ਰਿਕਵਰੀ ਕਰੂਗਾ ਤਾਂ ਉਹਨੂੰ ਇੱਕ ਲੱਖ ਵੀਹ ਹਜ਼ਾਰ ਰੁਪਏ ਇਨਾਮ ਹੈ ਜਿਹੜਾ ਜ਼ਰੂਰ ਦਿੱਤਾ ਜਾਊਗਾ। ਪਰ ਗੱਲ ਇਹ ਹੈ ਵੀ ਕਿਲੋਆਂ ਦੇ ਹਿਸਾਬ ਨਾਲ ਮੇਰਾ ਖਿਆਲ ਹੈ ਵੀ ਜੋ ਰਿਕਵਰੀਆਂ ਨੇ ਉਹ ਆਪਾਂ ਉਂਗਲਾਂ ਦੇ ਪੋਟਿਆਂ ਦੇ ਗਿਣ ਸਕਦੇ ਹਾਂ ਜੋ ਹੋਈਆਂ ਹੋਣਗੀਆਂ।
ਤਾਂ ਗੱਲ ਇੱਥੇ ਜ਼ਰੂਰ ਇਹ ਪੰਜਾਬ ਸਰਕਾਰ ਨੂੰ ਵੀ ਸਾਡੀ ਬੇਨਤੀ ਹੈ ਕਿ ਇਸ ਮਾਮਲੇ ਦੇ ਵਿੱਚ ਤੁਸੀਂ ਥੋੜ੍ਹਾ ਡੂੰਘਾਈ ਨਾਲ ਪੜਤਾਲ ਕਰੋ ਵੀ ਸਾਡੀ ਨੌਜਵਾਨੀ ਨੂੰ ਕਿਉਂ ਖਤਮ ਕੀਤਾ ਜਾ ਰਿਹਾ, ਕੀ ਸਾਜ਼ਿਸ਼ ਹੈ ਇਸ ਮਾਮਲੇ 'ਚ, ਕਿਹੜੇ ਨਸ਼ਾ ਤਸਕਰ ਹਲੇ ਵੀ ਬਾਹਰ ਫਿਰਦੇ ਆ ਜਿਹੜੇ ਸਾਡੇ ਪੰਜਾਬ ਦੀ ਨੌਜਵਾਨੀ ਹੈ ਜਿਹੜੀ ਉਸ ਨੂੰ ਖਤਮ ਕਰਨ ਤੇ ਤੁਲੇ ਹੋਏ ਆ। ਪਰ ਇਸ ਗੱਲ 'ਚ ਕੋਈ ਦੋ ਰਾਏ ਨਹੀਂ ਹੈਗੀ, ਕੋਈ ਝੂਠ ਨਹੀਂ ਹੈਗਾ ਦੋਸਤੋ, ਵੀ ਹਰ ਰੋਜ਼ ਪੰਜਾਬ ਦੇ ਕਿਸੇ ਨਾ ਕਿਸੇ ਇਲਾਕੇ ਦੇ ਵਿੱਚੋਂ, ਕਿਸੇ ਪਿੰਡ 'ਚੋਂ, ਕਿਸੇ ਸ਼ਹਿਰ 'ਚੋਂ, ਕਿਸੇ ਮੁਹੱਲੇ ਦੇ ਵਿੱਚੋਂ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤਾਂ ਦਾ ਜਿਹੜਾ ਅੰਕੜਾ ਹੈ ਹਰ ਰੋਜ਼ ਉਹ ਸਾਹਮਣੇ ਆ ਰਿਹਾ। ਬੇਸ਼ੱਕ ਉਹਨਾਂ ਜਿਹੜੀਆਂ ਮੌਤਾਂ ਹੋਈਆਂ ਨੇ ਉਹਨਾਂ ਨੂੰ ਕਿਸੇ ਨੈਚੁਰਲ ਡੈਥ ਕਹਿ ਦਿੱਤਾ ਜਾਂਦਾ ਹੈ, ਕਿਸੇ ਨੂੰ ਕੁਛ ਕਹਿ ਕੇ ਉਹ ਸੰਸਕਾਰ ਕਰਵਾ ਦਿੱਤਾ ਜਾਂਦਾ ਹੈ, ਲੇਕਿਨ ਇਸ ਮਾਮਲੇ 'ਚ ਕੋਈ ਦੋ ਰਾਏ ਨਹੀਂ ਹੈਗੀ ਕਿ ਨਸ਼ੇ ਦੇ ਨਾਲ, ਓਵਰਡੋਜ਼ ਦੇ ਨਾਲ ਅੱਜ ਵੀ ਮੌਤਾਂ ਪੰਜਾਬ 'ਚ ਹੋ ਰਹੀਆਂ ਹੈਗੀਆਂ। ਤਾਂ ਦੋਸਤੋ, ਇਸੇ ਤਰ੍ਹਾਂ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਜ਼ਰੂਰ ਜੁੜੇ ਰਹੋ। ਧੰਨਵਾਦ।